ਜਦੋਂ ਬੱਸ ਚਲਾਉਂਦੇ ਸੀ, ਉੱਥੇ ਗੈਰੇਜ ਦੇਖ ਲੈਂਦੇ ਸੀ ਗੱਡੀਆਂ ਦੇ ਲੋਕਾਂ ਦੇ ਕਾਫੀ, ਅਤੇ ਮੇਰੇ ਮਨ 'ਚ ਐਂ ਆਉਣਾ ਵੀ ਮੈਂ ਵੀ ਆਪਣਾ ਇੱਕ ਗੈਰੇਜ ਬਣਾਉਣਾ ਜੀ। ਜਾਣਾ ਮੈਂ ਦਿੱਲੀ 'ਚ ਟ੍ਰੇਨ ਚੜ੍ਹ ਕੇ ਜੀ, ਮੇਰਾ ਮੈਂ ਰੋਹਤਕ ਤੱਕ, ਰੋਹਤਕ ਤੋਂ ਗੱਡੀ ਲੈਂਦਾ ਸੀਗਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਜੁੜੇ ਹੋ Rang Punjab De YouTube channel ਦੇ ਨਾਲ। ਸੋ ਦੋਸਤੋ, ਜਿਨ੍ਹਾਂ ਨੇ ਕਾਮਯਾਬ ਹੋਣਾ ਨਾ, ਬੇਸ਼ੱਕ ਅੱਜ ਪੰਜਾਬ ਦੇ ਨੌਜਵਾਨ ਨੇ ਜਿਹੜੇ ਸਾਡੇ ਭਾਰਤ ਦੀ ਗੱਲ ਕਰ ਲਈਏ, ਖਾਸ ਕਰਕੇ ਪੰਜਾਬ ਦੇ, ਵਿਦੇਸ਼ਾਂ ਵੱਲ ਭੱਜ ਰਹੇ ਨੇ ਹਨਾ ਕਾਮਯਾਬੀ ਵਾਸਤੇ। ਆਪੋ ਆਪਣੀ ਸੋਚ ਹੈ, ਪਰ ਕੁਝ ਇਦਾਂ ਦੇ ਵੀ ਨੌਜਵਾਨ ਨੇ ਸਾਡੇ ਪੰਜਾਬ ਦੇ ਜਿਹੜੇ ਕਿ ਇੱਕ ਪ੍ਰੇਰਨਾ ਸਰੋਤ ਬਣੇ ਹੋਏ ਨੇ ਕਿ ਜ਼ਰੂਰੀ ਨਹੀਂ ਕਿ ਇਸ ਪੈਸੇ ਪੈਸਾ ਬਾਹਰ ਜਾ ਕੇ ਹੀ ਕਮਾ ਸਕਦੇ ਹਾਂ, ਉਹ ਇੱਥੇ ਵੀ ਆਪਣੇ ਆਪ ਨੂੰ ਉਹਨਾਂ ਨੇ ਕਾਮਯਾਬ ਕੀਤਾ ਹੋਇਆ। ਕਿਉਂਕਿ ਅੱਜ ਮੈਂ ਤੁਹਾਨੂੰ ਇੱਕ ਉਸ ਨੌਜਵਾਨ ਨੂੰ ਮਿਲਾਵਾਂਗਾ ਜਿਹਨੇ ਪਹਿਲਾਂ ਆਰਕੈਸਟਰਾ ਦਾ ਕੰਮ ਕੀਤਾ, ਫਿਰ ਟੈਕਸੀ ਡਰਾਈਵਿੰਗ ਦਾ ਕੰਮ ਵੀ ਕੀਤਾ, ਫਿਰ ਡਰਾਈਵਰੀ ਵੀ ਕੀਤੀ, ਫਿਰ ਸਰਕਾਰੀ ਨੌਕਰੀ ਵੀ ਕੀਤੀ। ਉਹ ਛੱਡ ਕੇ ਫਿਰ ਉਹ ਮੁੰਡਾ ਕਾਮਯਾਬ ਹੋਇਆ ਗੱਡੀਆਂ ਦੇ ਕੰਮ ਦੇ ਵਿੱਚ। ਬਹੁਤ ਸੋਹਣਾ ਕੰਮ ਹੈ ਬਾਈ ਦਾ JP Motors. ਤੇ ਆਓ ਤੁਹਾਨੂੰ ਮਿਲਾਉਂਦੇ ਆ। ਹਾਂਜੀ ਬਾਈ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸੁਹਾਗ ਜੀ।
ਕੀ ਹਾਲ ਹੈ ਬਾਈ ਦਾ?
ਬਹੁਤ ਸੋਹਣਾ ਜੀ, ਬਹੁਤ ਸੋਹਣਾ, ਵਧੀਆ ਜੀ ਬਾਈ।
ਅੱਛਾ ਬਾਈ, ਪਹਿਲਾਂ ਪਹਿਲ ਤਾਂ ਨਾ ਆਪਾਂ ਜਿਵੇਂ ਗੱਲ ਕਰ ਰਹੇ ਸੀ ਵੀ ਤੁਹਾਡੇ ਦਿਮਾਗ ਦੇ ਵਿੱਚ ਵੀ ਸੀ ਵੀ ਮੈਂ ਬਾਹਰਲੇ ਮੁਲਕ ਜਾਵਾਂ, ਪਰ ਫਿਰ ਉਹ ਤੋਂ ਬਾਅਦ ਫਿਰ ਤੁਸੀਂ ਆਰਕੈਸਟਰਾ ਦਾ ਕੰਮ ਕੀਤਾ ਨਾ, ਕਿੰਨ ਕਿੰਨੇ ਸਾਲ
ਹਾਂਜੀ, ਮੈਂ ਆਰਕੈਸਟਰਾ ਕੰਮ ਕੀਤਾ, ਮੈਂ ਆਰਕੈਸਟਰਾ ਦਾ ਕੰਮ ਕੀਤਾ ਚਾਰ ਪੰਜ ਸਾਲ ਕੀਤਾ ਜੀ ਆਰਕੈਸਟਰਾ ਕੰਮ। ਮੈਂ ਚੌਦਾਂ ਤੱਕ ਆਰਕੈਸਟਰਾ ਦਾ ਕੰਮ ਕੀਤਾ ਜੀ।
ਭੰਗੜਾ ਪਾਉਂਦੀ ਸੀ?
ਭੰਗੜਾ ਵੀ ਪਾਉਂਦਾ ਸੀ, ਆਰਗੇਨਾਈਜ਼ਰ ਸੀਗਾ ਜੀ ਮੈਂ ਆਪ ਜੀ।
ਅੱਛਾ।
ਹਾਂਜੀ, ਭੰਗੜਾ ਵੀ ਪਾਇਆ ਕਰਦਾ ਸੀ, ਆਰਗੇਨਾਈਜ਼ਰ ਸੀ ਮੈਂ, ਆਪਣੇ ਫੰਕਸ਼ਨ ਵੀ ਲਾਉਂਦਾ ਹੁੰਦਾ ਸੀ ਆਪ ਜੀ।
ਹੂੰ।
ਅਤੇ ਮੈਂ ਭੰਗੜੇ 'ਤੇ ਵੀ ਜਾਇਆ ਕਰਦਾ ਸੀਗਾ, ਰਤੀਏ ਦੇ ਮੁੰਡਿਆਂ ਨਾਲ ਜਾਇਆ ਕਰਦਾ ਸੀਗਾ ਜੀ ਮੈਂ।
ਅੱਛਾ।
ਹਾਂਜੀ। ਅਤੇ
ਤੇ ਫਿਰ ਉਹ ਛੱਡਿਆ ਕਿਉਂ, ਕਿ ਔਖਾ ਲੱਗਦਾ ਸੀ? ਅੱਜ ਕੀ ਗੱਲਬਾਤ ਸੀ?
ਨਹੀਂ ਨਹੀਂ, ਔਖਾ ਨਹੀਂ ਲੱਗਦਾ ਜੀ, ਕੰਮ ਬਹੁਤ ਸੋਹਣਾ ਹੈ।
ਹੂੰ
ਕੰਮ ਆਪਾਂ ਜਿਹੜਾ ਵੀ ਕਰੀਏ ਸਾਰਾ ਕੰਮ ਹੀ ਵਧੀਆ ਨੇ।
ਹੂੰ
ਬੂਟ ਪੋਲਸ਼ਣ ਤੋਂ ਲਾ ਹਰ ਇੱਕ ਕੰਮ, ਜਿਹੜਾ ਵੀ ਕੰਮ ਕਰਨਾ ਆਪਣਾ ਨੀਅਤ ਨਾਲ ਕਰਨਾ ਜੀ।
ਹੂੰ
ਹਰ ਇੱਕ ਸਾਫ ਸੁਥਰਾ ਕੰਮ ਹੈ, ਸੋਹਣਾ ਕੰਮ ਹੈ ਨਾ। ਪਰ ਕਿਤੇ ਨਾ ਕਿਤੇ ਆਪਣੇ ਜਿਹੜਾ ਇੱਕ ਥੋੜ੍ਹਾ ਜਿਹਾ ਤੁਹਾਨੂੰ ਪਤਾ ਪਿੰਡਾਂ ਦਾ ਮਾਹੌਲ ਆ ਜਿਹੜਾ, ਉਹ ਸੋਚਦੇ ਨੇ ਕਿ ਇਹ ਆਰਕੈਸਟਰਾ ਦਾ ਕੰਮ ਕਰਦਾ ਹੈ ਨਾ। ਇਸ ਤਰ੍ਹਾਂ ਕੁਛ ਮੈਨੂੰ ਸੁਣਨ ਨੂੰ ਮਿਲਿਆ ਕਰੇ, ਕੰਜਰਖਾਨਾ ਵੀ ਕਹਿੰਦੇ ਨੇ ਅਤੇ ਨਚਾਰ ਵੀ, ਬਹੁਤ ਸਾਰੇ ਲੋਕ ਮੈਨੂੰ ਨਚਾਰ ਕਹਿ ਕੇ ਵੀ ਬੁਲਾਉਣ ਲੱਗ ਗਏ ਸੀਗੇ ਜੀ ਵਿੱਚ, ਜਿਹੜੇ ਤੁਹਾਨੂੰ ਪਤਾ ਹੀ ਹੈ ਮਖੌਲੀ ਬੰਦੇ ਹੁੰਦੇ ਨੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਾਂ ਕਿਤੇ ਨਾ ਕਿਤੇ ਹੈ ਨਾ।
ਕੰਜਰਖਾਨਾ ਵੀ ਕਹਿੰਦੇ ਨੇ, ਇੱਥੋਂ ਤੱਕ ਵੀ ਕਹਿੰਦੇ ਨੇ। ਹੂੰ ਹੂੰ
ਅਤੇ ਚਲੋ ਉਹ ਨਚਾਰ ਜਿਹਾ ਕਹਿਣ ਲੱਗੇ, ਫਿਰ ਮੈਨੂੰ ਐਂ ਜਿਹਾ ਲੱਗਿਆ ਵੀ ਚਲੋ ਵੀ ਆਪਾਂ ਥੋੜ੍ਹਾ ਕੋਈ ਹੋਰ ਕੰਮ ਸਟਾਰਟ ਕਰੀਏ ਹੈ ਨਾ ਜੀ। ਮੈਂ ਫਿਰ ਟੈਕਸੀ ਗੱਡੀ ਚਲਾਉਂਦਾ ਰਿਹਾ ਜੀ ਬਹੁਤ ਟਾਈਮ ਜੀ।
ਹੂੰ
ਟੈਕਸੀ ਗੱਡੀ ਚਲਾਈ ਹੈ ਮੈਂ, ਹੇਮਕੁੰਟ ਸਾਹਿਬ ਬਹੁਤ ਸਾਰੇ ਟੂਰ ਲਾਏ ਨੇ ਮੈਨੇ।
ਚੌਦਾਂ ਤੱਕ ਆਰਕੈਸਟਰਾ ਦਾ ਕੰਮ।
ਚੌਦਾਂ ਦੇ ਵਿੱਚ ਹੀ ਨਾਲ ਟੈਕਸੀ ਗੱਡੀ ਚਲਾਉਂਦਾ ਸੀ, ਨਾਲੇ ਆਰਕੈਸਟਰਾ ਕਰਦਾ ਸੀਗਾ ਜੀ।
ਹੂੰ
ਉਸ ਤੋਂ ਬਾਅਦ ਕੁਛ ਕੁ ਆਪਣੇ ਫਰੈਂਡ ਸਰਕਲ ਦੇ ਵਿੱਚ ਸੀਗੇ ਮੁੰਡੇ, ਉਹਨਾਂ ਨੇ ਮੈਨੂੰ ਬੁਢਲਾਡਾ ਡਿਪੂ 'ਚ ਭਰਤੀ ਕਰਵਾਤਾ ਜੀ ਰੋਡਵੇਜ 'ਚ।
ਹੂੰ
ਫਿਰ ਮੈਂ ਰੋਡਵੇਜ ਦੇ ਵਿੱਚ ਬੱਸ ਚਲਾਈ ਜੀ, ਏ ਸੀ ਬੱਸ ਚਲਾਈ, ਮੈਂ ਚੰਡੀਗੜ੍ਹ ਦਾ ਗੇੜਾ ਲਾਇਆ ਕਰਦਾ ਸੀਗਾ ਜੀ।
ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਦੌੜ ਬਾਡੀ ਵਾਲੀ ਗੱਡੀ ਨਵੀਂ ਮਿਲ ਗਈ ਸੀਗੀ ਜੀ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਭਦੌੜ ਬਾਡੀ ਵਾਲੀ ਗੱਡੀ ਚਲਾਈ। ਫਿਰ ਮੈਂ ਸ਼ਿਮਲੇ ਦਾ ਰੂਟ ਸੀਗਾ ਜੀ ਮੇਰਾ ਇੱਕ, ਸ਼ਿਮਲੇ ਦਾ ਅਪ ਡਾਊਨ ਕਰਕੇ ਪਟਿਆਲੇ ਨਾਈਟ ਪਾਇਆ ਕਰਦਾ ਸੀਗਾ ਜੀ।
ਹੂੰ
ਪਟਿਆਲੇ ਤੋਂ ਬਾਅਦ ਫਿਰ ਚੰਡੀਗੜ੍ਹ ਜਾਂਦਾ, ਚੰਡੀਗੜ੍ਹ ਤੋਂ ਫਿਰ ਮਾਨਸਾ, ਮਾਨਸਾ ਫਿਰ ਬੁਢਲਾਡੇ, ਬੁਢਲਾਡੇ ਤੋਂ ਫਿਰ ਇੱਕ ਰਤੀ ਦਾ ਗੇੜਾ ਲਾ ਕੇ ਆਇਆ ਕਰਦਾ ਸੀਗਾ ਜੀ।
ਹੂੰ
ਅਤੇ ਉਸ ਤੋਂ ਬਾਅਦ ਚਲੋ ਉਹ ਕੰਮ ਬਹੁਤ ਔਖਾ ਜੀ, ਡਰਾਈਵਰੀ ਲਾਈਨ ਦੇ ਵਿੱਚ ਬਹੁਤ ਔਖਾ ਕੰਮ ਹੈ। ਇਹੋ ਜਿਹੀ ਗੱਲ ਨਹੀਂ ਹੈਗੀ, ਲੋਕ ਕਹਿੰਦੇ ਨੇ ਵੀ ਇਹ ਨਜ਼ਾਰੇ ਲੈਂਦੇ ਨੇ, ਇਸ ਤਰ੍ਹਾਂ ਕਰਦੇ ਨੇ, ਇਹੋ ਜਿਹਾ ਕੁਛ ਨਹੀਂ ਹੈਗਾ ਜੀ।
ਹੂੰ
ਸਾਰਾ ਦਿਨ ਡਰਾਈਵਿੰਗ ਕਰਨਾ, ਸਾਰਾ ਦਿਨ ਚੁਕੰਨੇ ਰਹਿਣਾ ਅਤੇ ਇੰਨੇ ਇੰਨੇ ਟਾਈਮ ਖਿੱਚਵੇਂ ਨੇ ਰੋਡਵੇਜ਼ਾਂ ਦੇ ਕਿ ਗੱਲ ਹੀ ਛੱਡ ਦਿਓ।
ਹੂੰ
ਬੰਦੇ ਦਾ ਬੀ ਪੀ ਸਾਰਾ ਦਿਨ ਵਧਿਆ ਰਹਿਣਾ, ਉਹਨੂੰ ਚੰਗਾ ਨਾ ਲੱਗਣਾ, ਬਹੁਤ ਕਲੇਸ਼ ਆ।
ਕਲੇਸ਼ ਵੀ ਛਿੜਦਾ ਰਹਿੰਦਾ ਜੀ ਨਾਲ।
ਉਸ ਤੋਂ ਬਾਅਦ ਵਿੱਚ ਫਿਰ ਸਰਕਾਰਾਂ ਚੇਂਜ ਹੋ ਗਈਆਂ ਜੀ, ਉਹਨਾਂ ਨੇ ਆਪਾਂ ਲੇਡੀਜ਼ ਫਰੀ ਕਰਤੀ ਜੀ ਹੈ ਨਾ, ਸਰਕਾਰਾਂ ਨੇ ਆਪਾਂ ਨੂੰ ਦੇ ਤਾ ਸਕੀਮ ਉਹਨਾਂ ਨੂੰ ਕੋਈ। ਉਸ ਤੋਂ ਬਾਅਦ ਵਾ ਸੌ ਸੌ ਸਵਾਰੀ ਹੋਇਆ ਕਰੇ ਬੱਸ 'ਚ, ਅਤੇ ਜੇ ਕੋਈ ਨਾ ਕਿਤੇ ਨਾ ਕਿਤੇ ਕੋਈ ਸਵਾਰੀ ਨਹੀਂ ਚੜ੍ਹਨ ਨੂੰ ਥਾਂ ਹੈਗੀ ਜਾਂ ਨਹੀਂ ਬੱਸ ਰੋਕੀ, ਆਪਾਂ ਨੂੰ ਪਤਾ ਹੁੰਦਾ ਜੀ ਹੁਣ ਸੌ ਸਵਾਰੀ, ਇਹ ਤੋਂ ਬਾਅਦ ਪਚਵੰਜਾ ਸੀਟਡ ਗੱਡੀਆਂ ਨੇ ਜੀ, ਬੜੀ ਫਿਰਦੀ ਉਹ 'ਚ ਸੌ ਸਵਾਰੀ ਜੀ, ਉਹ ਕਿਤੇ ਨਾ ਰੋਕਣਾ। ਉਸ ਤੋਂ ਬਾਅਦ ਕਿਸੇ ਬੰਦੇ ਨੇ ਬ- ਸ਼ਿਕਾਇਤ ਕਰ ਦੇਣੀ ਜੀ ਵੀ ਐਂ ਕਰਕੇ ਬੱਸ ਨਹੀਂ ਰੋਕੀ ਇਹਨਾਂ ਨੇ, ਐਂ ਨਹੀਂ ਕਰਨਾ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਬੱਸ ਦੇ ਵਿੱਚ ਸੌ ਸਵਾਰੀ ਹੈ ਜਾਂ ਕਿੰਨੀ ਹੈ ਜਾਂ ਕਿੰਨੀ ਨਹੀਂ ਜੀ, ਉਹਨਾਂ ਨੇ ਕੰਪਲੇਂਟ ਕਰ ਦੇਣੀ ਬਸ। ਉਸ ਤੋਂ ਬਾਅਦ ਕੰਪਲੇਂਟ ਕਰ ਦੇਣੀ, ਫਿਰ ਅਸੀਂ ਮਿੰਨਤ ਤਰਲੇ ਕਰਨੇ ਜੀ ਐਮ ਦੇ, ਜਿਹੜਾ ਆਪਣੇ ਡਿਪੂ ਮੈਨੇਜਰ ਹੁੰਦਾ ਜੀ, ਉੱਥੇ ਤੱਕ ਜਾਣੀਆਂ, ਫਿਰ ਹੈੱਡ ਆਫਿਸ ਦਾ ਗੇੜਾ ਮਾਰਨਾ ਜੀ, ਮੈਥੋਂ ਗਲਤੀ ਹੋ ਗਈ। ਨਾਲੇ ਹਾਲਾਂਕਿ ਬੱਸ ਸੌ ਸਵਾਰੀ ਹੈ ਜੀ ਨਾਲ, ਫਿਰ ਵੀ ਫਿਰ ਵੀ ਆਪਾਂ ਨੇ ਆਪ ਨੂੰ ਗਲਤੀ ਮੰਨ ਕੇ ਜੀ ਫਿਰ ਰੂਟ 'ਤੇ ਜਾਣਾ ਮਿਲਦਾ ਸੀਗਾ ਜੀ ਉਹ ਉਸ ਟਾਈਮ ਦੇ ਵਿੱਚ।
ਹੂੰ
ਉਹ ਵੀ ਮੈਨੂੰ ਕੰਮ ਬਿਲਕੁਲ ਬਹੁਤ ਔਖਾ ਕੰਮ ਲੱਗਿਆ ਜੀ।
ਫਿਰ ਉਹ ਛੱਡਤਾ ਜੀ।
ਰਾਤ ਨੂੰ ਹਾਂਜੀ ਦਸ ਵਜੇ ਆਉਣਾ, ਸਵੇਰੇ ਪੰਜ ਵਜੇ ਫੇਰ ਆਉਣਾ, ਦਸ ਵਜੇ ਫੇਰ ਪੰਜ ਵਜੇ ਢੂਹੀ ਕਈ ਵਾਰੀ ਵੈਸੇ ਐਂ ਪਏ ਪਏ ਨੂੰ ਨੀਂਦ ਆ ਜਾਂਦੀ ਸੀਗੀ ਬੈਠੇ ਬੈਠੇ ਨੂੰ।
ਹੂੰ
ਬਹੁਤ ਕੰਮ ਔਖਾ ਜੀ। ਮੈਂ ਉਹਨਾਂ ਭਰਾਵਾਂ ਦਾ ਬਹੁਤ ਵਿਚਾਰਿਆਂ ਦੀ ਸਪੋਰਟ ਕਰਿਆ ਕਰੋ ਡਰਾਈਵਰੀ ਮਹਿਕਮੇ ਦੀ ਜੀ, ਜਿਹੜੇ ਬੱਸਾਂ ਚਲਾਉਂਦੇ ਨੇ ਡਰਾਈਵਰ ਕੰਡਕਟਰ ਭਰਾ ਆਪਣੇ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਮੈਂ ਇਹ ਵੀ ਕਹਿਣਾ ਚਾਹੁੰਦਾ ਜੀ ਤੁਹਾਡੇ ਜ਼ਰੀਏ ਹੈ ਨਾ ਜੀ, ਜਿਹੜੇ ਵਿਚਾਰੇ ਡਰਾਈਵਰ ਨੇ, ਕੰਡਕਟਰ ਨੇ, ਬਹੁਤ ਔਖਾ ਜੀ ਵਿਚਾਰੇ, ਧੁੰਦਾਂ ਦੇ ਵਿੱਚ ਐਕਸੀਡੈਂਟ ਹੋ ਜਾਂਦੇ ਨੇ, ਵਿੱਚ ਹੀ ਡੈਥ ਹੁੰਦੀਆਂ ਨੇ।
ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ ਬਿਲਕੁਲ
ਆਪਣੀ ਮਨਾਲੀ ਗੱਡੀ ਡਿੱਗੀ ਵਿਚਾਰੀ ਦੇਖੋ ਜੀ, ਆਪਣੇ ਪਿੰਡ ਦਾ ਇੱਥੋਂ ਦਾ ਮੁੰਡਾ ਲੋਕਲ ਸੀ ਹੈ ਨਾ ਜੀ ਵਿਚਾਰਾ, ਹਾਂ ਉਹਦੀ ਡੈੱਡ ਬੋਡੀ ਵੀ ਨਹੀਂ ਮਿਲੀ ਕੰਡਕਟਰ ਦੀ ਹੈ ਨਾ ਜੀ।
ਬਿਲਕੁਲ। ਕਿੰਨ ਹੂੰ ਕਿੰਨਾ ਨੁਕਸਾਨ ਹੋਇਆ। ਹੂੰ
ਮੈਂ ਇਹ ਚੀਜ਼ ਕਹਿੰਦਾ ਵੀ ਸਤਿਕਾਰ ਕਰਿਆ ਕਰੋ ਭਰਾਵੋ ਆਪਾਂ। ਮੈਂ ਉਹਨਾਂ ਨੂੰ ਤੁਹਾਡੇ ਜ਼ਰੀਏ, ਤੁਹਾਡੇ ਚੈਨਲ ਜ਼ਰੀਏ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਮੇਰੇ ਜਿਹੜੇ ਜਿੰਨੇ ਕੁ ਦਰਸ਼ਕ ਵੀਰ ਦੇਖ ਰਹੇ ਨੇ ਵੀ ਡਰਾਈਵਰ ਕੰਡਕਟਰ ਮਹਿਕਮੇ ਦਾ ਵੀ ਸਤਿਕਾਰ ਕਰਿਆ ਕਰੋ।
ਹੂੰ ਨਾਲੇ ਨੌਕਰੀ ਸਰਕਾਰੀ ਦੀ ਤੁਹਾਡੀ, ਕਿਉਂਕਿ ਲੋਕ ਤਾਂ ਜਿਹੜੀ ਮਰਜ਼ੀ ਨੌਕਰੀਆਂ ਮਿਲ ਜੇ, ਕੰਡਕਟਰ ਦੀ ਜਾਂ ਡਰਾਈਵਰ ਦੀ ਜਾਂ ਸਰਕਾਰੀ ਭਾਲਦੇ ਨੇ, ਪਰ ਫਿਰ ਤੁਸੀਂ ਛੱਡੀ।
ਹਾਂਜੀ, ਮੇਰੀ ਐਂ ਲਾ ਲਓ ਜੀ। ਜੀ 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 ਜੀ। ਮੈਂ ਬਸ ਮੇਰੀ ਸੌ ਸਤਾਰਾਂ ਹਜ਼ਾਰ ਰੁਪਏ ਸੈਲਰੀ ਸੀਗੀ, ਸੋਲਾਂ ਹਜ਼ਾਰ ਕੁਛ ਸੈਲਰੀ ਸੀਗੀ, ਅਤੇ ਓਵਰ ਟਾਈਮ ਲਾ ਕੇ ਮੈਨੂੰ ਪੈਂਤੀ ਹਜ਼ਾਰ ਛੱਤੀ ਹਜ਼ਾਰ ਇਸ ਤਰ੍ਹਾਂ ਬਣ ਜਾਂਦਾ ਸੀਗਾ ਜੀ।
ਹੂੰ ਹੂੰ
ਹਾਂਜੀ, ਬਾਕੀ ਨਾਈਟਾਂ ਬਣ ਜਾਂਦੀਆਂ ਕੁਛ ਵੀ ਪੈਂਤੀ ਛੱਤੀ ਹਜ਼ਾਰ ਚਾਲੀ ਹਜ਼ਾਰ ਦੇ ਕਰੀਬ ਆ ਜਾਂਦੀ ਸੀਗੀ ਜੀ ਸੈਲਰੀ ਸਾਰੀ ਟੋਟਲ ਲਾ ਕੇ।
ਹੂੰ
ਹਾਂਜੀ, ਬਸ ਫਿਰ ਉਹ ਵੀ ਮੈਨੂੰ ਐਂ ਲੱਗਿਆ ਵੀ ਮੈਂ ਕੁਛ ਕੁਛ ਕਰਨਾ ਹੈ ਜੀ। ਮੈਂ ਉਹ ਤਾਂ ਹੁਣ ਸੈਲਰੀ ਆਉਂਦੀ ਸੀਗੀ, ਕੁਛ ਖਾ ਜਾਂਦੇ ਸੀਗੇ, ਚਲੋ ਲੱਗ ਜਾਂਦੀ ਸੀਗੀ, ਪਰ ਮੇਰੇ ਦਿਮਾਗ 'ਚ ਇਹ ਚੀਜ਼ ਚੱਲਦੀ ਹੁੰਦੀ ਸੀਗੀ ਮੈਂ ਵੀ ਕਿਹੋ ਜਿਹਾ ਕੁਛ ਨਾ ਕੁਛ ਮੈਂ ਕੰਮ ਕਰਾਂ ਆਪਣਾ ਵੀ ਹੈ ਨਾ ਜੀ, ਵੀ ਜਿਹਦੇ ਵਿੱਚ ਵੀ ਮੈਂ ਅੱਪ ਹੋਵਾਂ ਜੀ, ਮੈਂ ਇਕੱਲਾ ਨਿਰਭਰ ਨੌਕਰੀ 'ਤੇ ਡਿਪੈਂਡ ਨਹੀਂ ਕਰਨਾ ਹੈਗਾ ਜੀ।
ਹੂੰ ਹੂੰ ਰਿਲੈਕਸ ਵੀ ਰਹਾ ਤੇ ਇੱਕ ਮਾਲਕ ਬਣ ਕੇ ਕੰਮ ਵੀ ਕਰਾਂ।
ਹਾਂਜੀ ਹਾਂਜੀ, ਮਾਲਕ ਹਾਂਜੀ ਹਾਂਜੀ ਬਿਲਕੁਲ। ਅਤੇ ਮੈਂ ਦਸ ਪੜ੍ਹਿਆ ਹੋਇਆ ਜੀ, ਮੈਂ ਟੈਂਥ ਪੜ੍ਹਿਆ ਹੋਇਆ ਜੀ ਮੈਂ।
ਹੂੰ ਹੂੰ
ਹਾਂਜੀ ਹਾਂਜੀ, ਅੱਜ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਪਣਾ ਕੰਮ ਹੈ ਜੀ, ਸੱਤ ਅੱਠ ਆਪਣੇ ਕੋਲੇ ਕਾਰਾਂ ਨੇ ਆਪਣੀਆਂ।
ਕਿਵੇਂ ਸ਼ੁਰੂ ਹੋਇਆ ਸੀ ਗੱਡੀਆਂ ਵਾਲੇ ਪਾਸੇ, ਫਿਰ ਕਿਵੇਂ ਸੋਚਿਆ ਵੀ ਆਪਾਂ ਆਹ ਕੰਮ ਕਰਨਾ ਹੈ?
ਗੱਡੀਆਂ ਵਾਲੇ ਪਾਸੇ ਜੀ ਦਿਮਾਗ 'ਚ ਚੱਲਦਾ ਰਹਿੰਦਾ ਸੀਗਾ ਜੀ, ਬੱਸ ਚਲਾਈ ਜਾਣਾ, ਪਏ ਪਏ ਸੋਚੀ ਜਾਣਾ ਅਤੇ ਵਿਹਲੇ ਟਾਈਮ ਬੈਠਣਾ ਵੀ ਆਪਾਂ ਕਦੇ ਜਦੋਂ ਬੱਸ ਚਲਾਉਂਦੇ ਸੀ ਉੱਥੇ ਗੈਰੇਜ ਦੇਖ ਲੈਂਦੇ ਸੀ ਗੱਡੀਆਂ ਦੇ ਲੋਕਾਂ ਦੇ ਕਾਫੀ, ਅਤੇ ਮੇਰੇ ਮਨ 'ਚ ਐਂ ਆਉਣਾ ਵੀ ਮੈਂ ਵੀ ਆਪਣਾ ਇੱਕ ਗੈਰੇਜ ਬਣਾਉਣਾ ਜੀ।
ਫਿਰ ਕਿਹਨੇ ਸਪੋਰਟ ਕਰੀ ਉਸ ਟਾਈਮ?
ਸਪੋਰਟ ਕਿਸੇ ਨੇ ਨਹੀਂ ਕਰੀ ਜੀ, ਸਪੋਰਟ ਉਸ ਵਾਹਿਗੁਰੂ ਨੇ ਕਰੀ ਹੈ ਜੀ। ਅਤੇ ਮੈਂ ਬੱਸ ਚਲਾਉਣੀ ਜੀ, ਉਸ ਤੋਂ ਬਾਅਦ ਬੱਸ ਦੇ ਨਾਲ ਨਾਲ ਛੁੱਟੀ ਲੈ ਲੈਣੀ ਉਹਨਾਂ ਤੋਂ ਅੱਧੇ ਹਾਫ ਡੇ, ਕਈ ਵਾਰ ਚਾਰ ਵਜੇ ਸਪੇਅਰ ਡਿਊਟੀ ਲੱਗ ਜਾਂਦੀ ਆ, ਉਸ ਤੋਂ ਬਾਅਦ ਬਾਰਾਂ ਵਜੇ ਡਿਊਟੀ ਖਤਮ ਬਣਦੀ ਹੈ ਜੀ। ਫਿਰ ਉਸ ਤੋਂ ਬਾਅਦ ਉਦੋਂ ਬਾਅਦ ਜਾਣਾ ਮੈਂ ਦਿੱਲੀ 'ਚ ਟ੍ਰੇਨ ਚੜ੍ਹ ਕੇ ਜੀ, ਮੇਰਾ ਮੈਂ ਰੋਹਤਕ ਤੱਕ, ਰੋਹਤਕ ਤੋਂ ਗੱਡੀ ਲੈਂਦਾ ਸੀਗਾ। ਕਾਫੀ ਫਰੈਂਡ ਸਰਕਲ ਦੇ ਵਿੱਚ ਇਸ ਤਰ੍ਹਾਂ ਹੌਲੀ ਹੌਲੀ ਮੁੰਡੇ ਜੁੜ ਗਏ ਜੀ ਆਪਣੇ ਨਾਲ, ਅਤੇ ਮੈਂ ਉੱਥੋਂ ਗੱਡੀ ਲੈਂਦਾ ਰਿਹਾ ਜੀ। ਫਿਰ ਮੈਂ ਉੱਥੋਂ ਗੱਡੀ ਲੈ ਕੇ ਆਇਆ ਕਰਦਾ ਸੀ, ਦਸ ਵਜੇ ਘਰੇ ਆਉਂਦਾ ਸੀ ਕਈ ਵਾਰੀ ਜੀ, ਸਾਢੇ ਨੌ ਦਸ ਗਿਆਰਾਂ ਹੀ ਵੱਜ ਜਾਂਦੇ ਸੀਗੇ। ਫਿਰ ਸੌਣਾ, ਫਿਰ ਫਿਰ ਸਵੇਰੇ ਪੰਜ ਵਜੇ ਡਿਊਟੀ ਸਟਾਰਟ ਕਰਨੀ ਕਈ ਵਾਰ ਜੀ, ਅਤੇ ਕਈ ਵਾਰੀ ਚਾਰ ਵਜੇ ਸਟੂਡੀ ਡਿਊਟੀ ਸਟਾਰਟ ਹੁੰਦੀ ਸੀ, ਕਈ ਵਾਰੀ ਚਾਰ ਵਜੇ ਸਪੇਅਰ ਲੱਗ ਜਾਂਦਾ। ਉਹ ਕੱਲ੍ਹ 'ਤੇ ਡਿਪੈਂਡ ਕਰਦਾ ਸੀ ਵੀ ਕਿਵੇਂ ਜਾਣਾ ਕਿਵੇਂ ਨਹੀਂ। ਪਰ ਉਹ ਇਸ ਤਰ੍ਹਾਂ ਕਰਕੇ ਜੀ ਫਿਰ ਇੱਕ
ਸੌਣ ਤੋਂ ਪਹਿਲਾਂ ਉੱਠਣ ਦੀ ਸੋਚ ਰਹਿੰਦੀ ਸੀ।
ਮੈਂ ਕਿਹਾ ਨੀਂਦ ਹੀ ਨਹੀਂ ਪੂਰੀ ਹੁੰਦੀ ਜੀ, ਐਂ ਲੱਗਿਆ ਕਰੇ ਵੀ ਇਹ ਦਿਨ ਇਹ ਬਨਵਾਸ ਕਿਸ ਦਿਨ ਖਤਮ ਹੋਊਗਾ ਆਪਣਾ।
ਫਿਰ ਕਦੋਂ ਸ਼ੁਰੂ ਕੀਤਾ ਗੱਡੀਆਂ ਦਾ, ਜੇਪੀ ਮੋਟਰਸ ਦਾ ਕੰਮ?
ਫਿਰ ਉਹ ਵਿੱਚ ਨਾਲ ਨਾਲ ਜੀ ਤੇ ਸੋਚਦਾ ਰਿਹਾ ਜੀ। ਫਿਰ ਇੱਕ ਗੱਡੀ ਤੋਂ ਹੌਲੀ ਹੌਲੀ ਦੋ ਗੱਡੀਆਂ ਹੋ ਗਈਆਂ ਜੀ, ਦੋ ਤੋਂ ਫਿਰ ਤਿੰਨ ਗੱਡੀਆਂ ਹੋ ਗਈਆਂ, ਤਿੰਨ ਤੋਂ ਬਾਅਦ ਮੈਨੂੰ ਬੈਂਕ ਵੱਲੋਂ ਆਫਰ ਆ ਗਿਆ ਸੀਗਾ ਜੀ ਛੇ ਕੁ ਲੱਖ ਰੁਪਈਏ ਦਾ ਸਰ ਜੀ। ਹਾਂ, ਮੈਨੂੰ ਬੈਂਕ ਵੱਲੋਂ ਆਫਰ ਆ ਗਿਆ ਸੀ ਛੇ ਕੁ ਲੱਖ ਰੁਪਏ ਦਾ। ਚੱਲ ਮੈਂ ਛੇ ਲੱਖ ਰੁਪਏ ਬੈਂਕ ਵਾਲਿਆਂ ਮੈਨੂੰ ਦੇ ਤਾ। ਉਸ ਤੋਂ ਬਾਅਦ ਚਲੋ ਮੈਂ ਦੋ ਗੱਡੀਆਂ ਹੋਰ ਲੈ ਲਈਆਂ ਅਤੇ ਫਿਰ ਮੈਂ ਬੁਢਲਾਡੇ ਡਿਪੂ ਦੇ ਵਿੱਚ ਮੈਡੀਕਲ ਦੇ ਕੇ ਆਪਦਾ ਰਿਜ਼ਾਇਨ ਦੇ ਤਾ ਸੀਗਾ ਜੀ। ਹਾਂਜੀ, ਫਿਰ ਮੈਂ ਆਪਣਾ ਗੈਰੇਜ ਬਣਾ ਲਿਆ ਅਤੇ ਫਿਰ ਮੈਂ ਜੇ ਪੀ ਨਾਮ, ਜੇ ਪੀ ਮੋਟਰ ਦੇ ਨਾਂ 'ਤੇ ਨਾਮ ਰੱਖਿਆ ਜੀ।
ਹੂੰ
ਅਤੇ ਤੁਹਾਡੇ ਵਰਗੇ ਭਰਾਵਾਂ ਦਾ, ਹੋਰ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇਸ ਮੰਜ਼ਿਲ 'ਤੇ ਇੱਥੇ ਪਹੁੰਚਾਇਆ, ਜਿਹੜੇ ਕਿ ਵਿਚਾਰੇ ਆਪਣੀ ਸਪੋਰਟ ਕਰਦੇ, ਅੱਜ ਵੀ ਵਧੀਆ ਸਪੋਰਟ ਕਰਦੇ ਨੇ।
ਹੂੰ
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਬਾਈ ਨੰਬਰ ਬੋਲ ਦਿਓ ਆਪਣਾ, ਨਾਲੇ ਪਿੰਡ ਤੇ ਉਹ ਦੱਸ ਦਿਓ।
ਪਿੰਡ ਮੇਰਾ ਬਹਾਦਰਪੁਰ ਹੈ ਜੀ ਅਤੇ ਨੰਬਰ ਆਪਣਾ nine four seven double eight seven nine hundred, ਚੁਰਾਨਵੇਂ ਸੱਤ ਸੌ ਅਠਾਸੀ ਉਨਾਸੀ ਇੱਕ ਸੌ ਜੀ ਆਪਣਾ ਮੋਬਾਇਲ ਨੰਬਰ ਹੈ। ਜੇ ਪੀ ਮੋਟਰ ਲਹਿਰਾ ਗਾਗਾ ਦੇ ਨਾਂ 'ਤੇ ਆਪਣੇ ਇੰਸਟਾਗ੍ਰਾਮ I D ਹੈ ਜੀ, ਫੋਲੋ ਕਰ ਦਿਓ ਅਤੇ ਤੁਹਾਡੇ ਭਰਾ ਨੂੰ ਸਪੋਰਟ ਕਰ ਦਿਓ ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਬਹੁਤ ਜ਼ਰੂਰਤ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ।
ਹੁਣ ਸੈੱਟ ਹੈ ਕੰਮ?
ਹਾਂ, ਹੁਣ ਮਨ ਨੂੰ ਸਕੂਨ ਵੀ ਹੈ ਜੀ, ਬਹੁਤ ਸਾਫ ਸੁਥਰਾ ਕੰਮ ਕਰਦੇ ਹਾਂ ਜੀ ਆਪਾਂ, ਬਹੁਤ ਸੈੱਟ ਹੈ।
ਹੂੰ
ਬਾਕੀ ਹੁਣ ਤੁਹਾਨੂੰ ਵੀ ਪਤਾ ਜੀ, ਤੁਹਾਨੂੰ ਆਪਾਂ ਕਾਰ ਦਿੱਤੀ ਹੈ ਜੀ, ਤੁਸੀਂ ਆਪ ਹੀ ਦੇਖ ਲਓ ਹੁਣ ਕਿਵੇਂ ਦੀ।
ਨਾ ਨਾ ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ, ਕਿਉਂਕਿ ਇੱਕ ਬਾਈ ਇਹ ਵੀ ਹੈ ਨਾ ਕਿਸੇ ਵਾਸਤੇ ਪ੍ਰੇਰਨਾ ਸਰੋਤ ਬਣਨਾ, ਕਿਉਂਕਿ ਨਹੀਂ ਤਾਂ ਬਾਹਰ ਭੱਜਣ ਦੀ, ਮੈਂ ਤਾਂ ਦੇਖ ਕੇ ਆਇਆ ਉੱਥੇ ਹਾਲਾਤ ਕੀ ਹੁੰਦੇ ਨੇ ਨਾ।
ਇੰਤਜ਼ਾਰ ਜ਼ਰੂਰ ਤੁਸੀਂ ਕੀਤਾ ਜੀ। ਜੀ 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 ਜੀ,
ਆਪਣੇ ਘਰ ਦੇ ਵਿੱਚ, ਆਪਣੇ ਮੁਲਕ ਦੇ ਵਿੱਚ ਕਾਮਯਾਬ ਹੋਣਾ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਨਾ।
ਬਹੁਤ ਵੱਡੀ ਗੱਲ ਹੈ ਜੀ।
ਤੇ ਵਧੀਆ ਗੱਲ ਹੈ ਬਾਈ ਜੀ, ਹੈ ਨਾ, ਚੰਗੀ ਗੱਲ ਹੈ, ਕਿਉਂਕਿ ਮੈਨੂੰ ਲੱਗਿਆ ਜਦੋਂ ਉਸ ਨੂੰ ਦੱਸਿਆ ਨਾ ਵੀ ਮੇਰੀ ਆਹ ਕਹਾਣੀ ਹੈ, ਫਿਰ ਮੈਂ ਆਪਾਂ ਸਟੋਰੀ ਕਰਾਂਗੇ, ਕਿਸੇ ਨਾ ਕਿਸੇ ਨੂੰ ਤਾਂ ਇਹ ਚੀਜ਼ ਬਾਰੇ ਪਤਾ ਲੱਗਦਾ ਹੈ ਨਾ।
ਹਾਂਜੀ ਹਾਂਜੀ, ਨਾ ਨਾ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਸੋ ਧੰਨਵਾਦ ਬਾਈ ਤੁਹਾਡਾ, ਹਨਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਹਾਂਜੀ ਜੀ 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 ਜੀ, ਮਿਹਰ ਕਰੇ ਜੀ।
ਸੋ ਦੋਸਤੋ, ਜਿਹੜੇ ਮੁੰਡੇ ਨਾ ਆਪਣੇ ਜਿਵੇਂ ਬਾਈ ਜੇਪੀ ਮੋਟਰਸ ਗੋਲਾ ਬਾਈ ਹੈ, ਪੱਕਾ ਨਾਮ ਬਾਈ ਦਾ ਹੈ ਜੀ, ਹਾਂ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਪੱਕਾ।
ਤੇ ਇਹ ਨੌਜਵਾਨ ਨੇ ਨਾ ਵਧੀਆ ਕੋਸ਼ਿਸ਼ ਕੀਤੀ ਹੈ ਤੇ ਵਧੀਆ ਆਪਣਾ ਕੰਮ ਸ਼ੁਰੂ ਕੀਤਾ। ਸਾਡੇ ਜਿਹੜੇ ਵੀ ਮੁੰਡੇ ਪੰਜਾਬੀ ਕੰਮ ਕਰਦੇ ਆ ਨਾ ਹਨਾ, ਉਹਨਾਂ ਨੂੰ ਸਪੋਰਟ ਕਰਿਆ ਕਰੀਏ ਆਪਾਂ, ਤਾਂ ਕਿ ਸਾਡਾ ਪੈਸਾ ਵੀ ਤੇ ਸਾਡੀ ਜ਼ਬਾਨੀ ਵੀ ਹੈ ਜਿਹੜੀ ਉਹ ਬਾਹਰਲੇ ਮੁਲਕਾਂ ਨੂੰ ਨਾ ਭੱਜੇ। ਸੋ ਬਾਈ ਦੀ ਸਪੋਰਟ ਕਰਨੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਪੋਰਟ ਕਰਨਾ, ਕਮੈਂਟ ਕਰਨਾ। ਜੇ ਤੁਹਾਡੇ ਮਾਈਂਡ ਦੇ ਵਿੱਚ ਕੋਈ ਸਟੋਰੀ ਹੈ ਤਾਂ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਂ ਇਨਬਾਕਸ ਦੇ ਵਿੱਚ ਮੈਸੇਜ ਕਰਨਾ। ਸੋ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।